ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ Rajpal Makhni. ਅੱਜ ਹੈ ਮੰਗਲਵਾਰ, ਤਾਂ ਹਰ ਮੰਗਲਵਾਰ ਦੀ ਤਰ੍ਹਾਂ ਅੱਜ ਫੇਰ ਆਪਾਂ ਗੱਲ ਕਰਾਂਗੇ ਸਿਹਤ ਦੀ। ਸਿਹਤ ਨੂੰ ਲੈ ਕੇ ਸਭ ਤੋਂ ਜ਼ਰੂਰੀ ਜਿਹੜਾ ਚੀਜ਼ ਹੈ ਉਹ ਹੈ ਖੁਰਾਕ, ਕਿਉਂਕਿ ਜੋ ਅਸੀਂ ਖਾਂਦੇ ਹਾਂ ਉਹਦੇ ਨਾਲ ਹੀ ਸਾਡਾ ਸਰੀਰ ਸਾਰਾ ਰਚਿਆ ਜਾਂਦਾ ਅਤੇ ਉਹਦੇ ਉੱਤੇ ਹੀ ਡਿਪੈਂਡ ਕਰਦਾ ਜ਼ਿਆਦਾ ਮੇਨਲੀ ਕਿ ਸਾਡਾ ਰੋਗਾਂ ਤੋਂ ਕਿੰਨਾ ਦੂਰ ਰਹਾਂਗੇ ਜਾਂ ਸਰੀਰ ਨੂੰ ਅਸੀਂ ਕਿੰਨਾ ਖਰਾਬ ਕਰਾਂਗੇ। ਪ੍ਰੋਬਲਮ ਇਹ ਹੈ ਕਿ ਸਾਡੀ ਜਿਹੜੀ ਭਾਰਤੀ ਸੱਭਿਅਤਾ, ਪੁਰਾਤਨ ਜਿਹੜੀ ਸਾਡੀ ਪ੍ਰਾਚੀਨ ਜਿਹੜਾ ਸਾਰਾ ਗਿਆਨ ਸੀਗਾ, ਉਹਨੇ ਬਹੁਤ ਅਹਿਮੀਅਤ ਦਿੱਤੀ ਸੀ ਸਾਡੇ ਖਾਣ ਪੀਣ ਨੂੰ, ਅਤੇ ਪੂਰਾ ਗਿਆਨ ਆਮ ਲੋਕਾਂ ਦੇ ਵਿੱਚ ਸਰਲ ਤਰੀਕੇ ਦੇ ਨਾਲ ਪ੍ਰਚਲਿਤ ਸੀ। ਸਭ ਨੂੰ ਪਤਾ ਸੀ ਕੀ ਖਾਣਾ, ਕਿਸ ਤਰ੍ਹਾਂ ਖਾਣਾ, ਕਿਵੇਂ ਬਣਾਉਣਾ। ਤੋ ਅੱਜ ਆਪਾਂ ਚਰਚਾ ਕਰਾਂਗੇ ਮੇਵਿਆਂ ਦੀ, ਡਰਾਈ ਫਰੂਟਸ ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਹਾਂ, ਕਿ ਜਿਹੜੇ ਮੇਵੇ ਨੇ ਸਭ ਨੂੰ ਪਤਾ ਹੈ ਕਿ ਸਿਹਤ ਵਾਸਤੇ ਬਹੁਤ ਜ਼ਰੂਰੀ ਨੇ, ਪਰ ਉਹ ਕਿੰਨੇ ਖਾਣੇ ਚਾਹੀਦੇ ਨੇ। ਭਰ ਭਰ ਕੇ ਮੁੱਠਾ ਖਾਣਾ ਤਾਂ ਉਹ ਵੀ ਨੁਕਸਾਨ ਕਰੂਗਾ। ਕਿਹੜਾ ਮੇਵਾ ਕਿਹੜੀ ਦੂਸਰੇ ਮੇਵੇ ਦੇ ਨਾਲ ਰਲ ਕੇ ਉਹਨਾਂ ਦੇ ਜਿਹੜੇ ਬੈਨੀਫਿਟ ਨੇ ਉਹ ਮਤਲਬ ਬਹੁਤ ਜ਼ਿਆਦਾ ਉਹਦਾ ਫਾਇਦਾ ਹੁੰਦਾ। ਭਿਗੋ ਕੇ ਖਾਣੇ ਚਾਹੀਦੇ ਨੇ, ਬਿਨਾਂ ਭਿਗੋਏ ਕੀ ਉਹਦੇ 'ਚ ਫਰਕ ਆਉਂਦਾ, ਕਿੰਨਾ, ਕਦੋਂ, ਕਿਵੇਂ। ਕਿਉਂਕਿ ਜਦੋਂ ਆਪਾਂ ਬਿਨਾਂ ਸੋਚ ਸਮਝ ਤੋਂ ਖਾਂਦੇ ਹਾਂ ਕੋਈ ਵੀ ਚੀਜ਼, ਤਾਂ ਫਾਇਦੇ ਦੀ ਜਗ੍ਹਾ ਨੁਕਸਾਨ ਦੇ ਸਕਦਾ। ਜੇ ਅੱਜ ਆਪਾਂ ਆਸ-ਪਾਸ ਦੇਖੀਏ ਤਾਂ ਸਭ ਤੋਂ ਕਾਮਨ health ਪ੍ਰੋਬਲਮ ਕੀ ਹੈ, ਤਾਂ ਕੋਈ ਬੰਦਾ ਤੁਹਾਨੂੰ ਕਹੇਗਾ ਕਬਜ਼ ਦੀ ਪ੍ਰੋਬਲਮ ਹੈ, ਕੋਈ ਕਹੇਗਾ ਪਾਚਨ ਦੀ ਪ੍ਰੋਬਲਮ ਹੈ, ਕੋਈ ਕਹੇਗਾ heart ਦੀ ਪ੍ਰੋਬਲਮ ਹੈ, ਕੋਈ ਕਹੇਗਾ ਮੋਟਾਪਾ, ਕੋਈ diabetes ਕਹੂਗਾ, ਕੋਈ ਥਕਾਨ ਦੀ ਗੱਲ ਕਰੂਗਾ, ਕੋਈ ਸਿਰ ਦੀ ਪ੍ਰੋਬਲਮ ਦੱਸੂਗਾ, ਕੋਈ ਸਕਿਨ ਦੀ ਪ੍ਰੋਬਲਮ ਦੱਸੂਗਾ। ਕਿਉਂਕਿ ਇਹ ਸਾਰੀਆਂ ਹੀ ਬਹੁਤ ਕਾਮਨ ਪ੍ਰੋਬਲਮ ਹੈ ਸਾਰੀਆਂ। ਤੋ ਇਹ ਸਾਰੀਆਂ ਜਿਹੜੀਆਂ ਪ੍ਰੋਬਲਮਸ ਨੇ ਇਹ ਉਤਪੰਨ ਹੋ ਰਹੀਆਂ ਨੇ ਸਾਡੇ ਮਾੜੇ ਖਾਣ ਪੀਣ ਤੋਂ। ਤੋ ਜੇ ਤੁਸੀਂ ਆਸ-ਪਾਸ ਆਪਣੇ ਦੇਖੋਗੇ ਤਾਂ ਮੈਕਸੀਮਮ ਇਹੀ ਪ੍ਰੋਬਲਮਸ ਨੇ, ਇਹ ਹੌਲੀ ਹੌਲੀ ਵੱਧਦੀਆਂ ਵੱਧਦੀਆਂ ਬਹੁਤ ਵੱਧ ਜਾਂਦੀਆਂ ਨੇ। ਅਤੇ ਜੇ ਆਪਾਂ ਆਪਣੀ ਡਾਈਟ ਦੇ ਵਿੱਚ ਨਾ ਇਹ ਚਾਰ ਮੇਵੇ ਇਨਕਲੂਡ ਕਰ ਲਈਏ ਤਾਂ ਇਹਦੇ ਨਾਲ ਇਹ ਸਾਰੀਆਂ ਪ੍ਰੋਬਲਮਸ ਦਾ ਹੱਲ ਹੋ ਸਕਦਾ। ਤੋ ਅੱਜ ਜਿਹੜੇ ਚਾਰ ਮੇਵਿਆਂ ਦੀ ਆਪਾਂ ਗੱਲ ਕਰਾਂਗੇ, ਇਹ ਚਾਰੇ ਹੀ ਮਤਲਬ ਸੁਪਰ ਫੂਡ ਨੇ। ਇਹਨਾਂ ਨੂੰ ਸਿੰਪਲ ਆਮ ਨਾ ਸਮਝੋ, ਔਰ ਅਸੀਂ ਜਾਣਦੇ ਹਾਂ ਇਹਨਾਂ ਬਾਰੇ ਸਾਰੇ। ਅਤੇ ਰਾਤ ਨੂੰ ਜਦੋਂ ਅਸੀਂ ਇਹਨਾਂ ਨੂੰ ਭਿਗੋ ਕੇ ਖਾਂਦੇ ਹਾਂ ਨਾ, ਇਹਨਾਂ ਦਾ ਆਪਸ ਦੇ ਵਿੱਚ ਜਿਹੜਾ ਯੋਗ ਬਣਦਾ, ਇਹ ਤੁਹਾਡੀਆਂ 100 ਤੋਂ ਵੀ ਜ਼ਿਆਦਾ ਪ੍ਰੋਬਲਮ ਦਾ ਹੱਲ ਇਹ ਦੱਸੂਗਾ। ਅਤੇ ਜੇ ਤੁਸੀਂ ਰੋਗਗ੍ਰਸਤ ਹੈਗੇ ਵੀ ਹੋ, ਉਹਦੇ ਚੋਂ ਵੀ ਤੁਹਾਨੂੰ ਬਾਹਰ ਕੱਢਣ ਦੇ ਵਿੱਚ ਬਹੁਤ ਜ਼ਿਆਦਾ ਮਦਦਗਾਰ ਸਾਬਤ ਹੋਊਗਾ। ਤੋ ਆਯੁਰਵੇਦ ਦੀਆਂ ਜਿਹੜੀਆਂ ਸਹਾਇਤਾ ਨੇ ਔਰ ਜਿਹੜੀ ਅਜੋਕੀ ਸਾਇੰਸ ਹੈ ਉਹਦੀ ਕਸੌਟੀ ਦੇ ਉੱਤੇ ਵੀ ਖਰੇ ਉਤਰੇ ਇਹ ਚਾਰੇ ਜਿਹੜੇ ਮੇਵੇ ਨੇ, ਅੱਜ ਆਪਾਂ ਇਹਨਾਂ ਦੀ ਗੱਲ ਕਰਦੇ ਹਾਂ। ਕਿੰਨੇ ਖਾਣੇ ਚਾਹੀਦੇ ਨੇ, ਕਦੋਂ ਖਾਣੇ ਚਾਹੀਦੇ ਨੇ, ਭਿਗੋ ਕੇ ਹੀ ਕਿਉਂ ਖਾਣੇ ਚਾਹੀਦੇ ਨੇ, ਇਹਦੇ ਕੱਲੇ ਕੱਲੇ ਆਪਾਂ ਐਸਪੈਕਟ ਦੇ ਉੱਤੇ ਚੰਗੀ ਤਰ੍ਹਾਂ ਅੱਜ ਗੱਲ ਕਰਾਂਗੇ ਤੇ ਆਪਾਂ ਇਹ ਸਮਝਾਂਗੇ ਵੀ ਕਿਆ ਫਰਕ ਹੈ ਬਿਨਾਂ ਭਿਗੋਏ, ਭਿਗੋ ਕੇ ਕਿਆ ਫਰਕ ਹੈ। ਇਹਨੂੰ ਜੇ ਚੰਗੀ ਤਰ੍ਹਾਂ ਅਸੀਂ ਸਮਝਾਂਗੇ ਤਾਂ ਹੀ ਤੁਹਾਨੂੰ ਪੂਰੀ ਇਹਦਾ ਜਿਹੜਾ ਬੈਨੀਫਿਟ ਉਹ ਮਿਲੂਗਾ। ਤੋ ਸਭ ਤੋਂ ਪਹਿਲੀ ਜਿਹੜੀ ਆਪਾਂ ਚੀਜ਼ ਹੈ ਜਿਹਦੇ ਬਾਰੇ ਆਪਾਂ ਗੱਲ ਕਰਦੇ ਹਾਂ ਨਾ, ਤੇ ਉਹ ਹੈਗਾ ਬਦਾਮ। ਅਸੀਂ ਬਾਜ਼ਾਰ ਦੇ ਵਿੱਚ ਇੰਨੀਆਂ ਦਵਾਈਆਂ ਔਰ ਇੰਨੇ ਸਪਲੀਮੈਂਟ ਲੱਭਦੇ ਫਿਰਦੇ ਹਾਂ, ਉਹਨਾਂ ਦੀ ਲੋੜ ਹੀ ਨਹੀਂ ਹੈ ਇੰਨੇ ਮਹਿੰਗੇ ਸਪਲੀਮੈਂਟ ਦੇ। ਕੁਦਰਤੀ ਜਿਹੜੇ ਨੈਚੁਰਲ ਚੀਜ਼ਾਂ ਨੇ ਉਹੀ ਆਪਾਂ ਨੂੰ ਇੰਨਾ ਜ਼ਿਆਦਾ ਫਾਇਦਾ ਦੇ ਸਕਦੇ ਨੇ ਔਰ ਇਹਦਾ ਕੋਈ ਸਾਈਡ ਇਫੈਕਟ ਜਿਹੜਾ ਹੈ, ਇਹਦਾ ਸਾਈਡ ਇਫੈਕਟ ਵੀ ਕੋਈ ਨਹੀਂ ਇਹਨਾਂ ਚੀਜ਼ਾਂ ਦਾ, ਠੀਕ ਹੈ। ਤੋ ਜਿਹੜਾ ਬਦਾਮ ਹੈ ਇਹ ਨਿਊਟਰੀਐਂਟਸ ਦਾ ਪਾਵਰ ਹਾਊਸ ਹੈ। ਇਹ ਬਦਾਮ ਦੇ ਵਿੱਚ ਕਾਪਰ ਹੈ, ਮੈਗਨੀਸ਼ੀਅਮ ਹੈ, ਫਾਸਫੋਰਸ ਹੈ ਔਰ ਖਾਸ ਤੌਰ ਸਿਲੇਨੀਅਮ ਇਹਦੇ ਵਿੱਚ ਬਹੁਤ ਹੈ। ਸਿਲੇਨੀਅਮ ਉਹ ਮਾਈਕਰੋ ਨਿਊਟਰੀਐਂਟ ਹੈ ਜਿਹਦੇ ਨਾਲ ਤੁਹਾਡੇ ਵਾਲ, ਤੁਹਾਡੇ ਨਾਖੂਨ ਤੇ ਤੁਹਾਡਾ ਥਾਇਰੋਇਡ ਗਲੈਂਡ ਇਹ ਬਿਲਕੁਲ ਸਹੀ ਰਹਿੰਦਾ ਇਹਦੇ ਨਾਲ। ਔਰ ਬਦਾਮ ਦੇ ਵਿੱਚ ਵਿਟਾਮਿਨ ਈ ਵੀ ਭਰਪੂਰ ਹੈ ਔਰ ਵਿਟਾਮਿਨ ਈ ਜਿਹੜਾ ਹੈਗਾ ਇਹ ਤੁਹਾਡੀ ਸਕਿਨ ਨੂੰ ਸੌਫਟ ਰੱਖਦਾ ਔਰ ਇਹਨੂੰ ਸਾਫ਼ ਰੱਖਦਾ। ਉਸ ਤੋਂ ਬਾਅਦ ਤੁਹਾਡੀ ਅੱਖਾਂ ਵਾਸਤੇ ਬਹੁਤ ਫਾਇਦੇਮੰਦ ਹੈ, heart ਵਾਸਤੇ ਬਹੁਤ ਫਾਇਦੇਮੰਦ ਹੈ। ਬਦਾਮ ਖਾਣ ਦੇ ਨਾਲ ਤੁਹਾਡੇ ਦੰਦ ਤੇ ਹੱਡੀਆਂ ਸਟਰੋਂਗ ਹੁੰਦੀਆਂ, ਆਪਾਂ ਨੂੰ ਸਭ ਨੂੰ ਪਤਾ ਹੈ, ਦਿਮਾਗ ਤੇਜ਼ ਹੁੰਦਾ ਔਰ ਇੱਥੇ ਤੱਕ ਕਿ weight loss ਦੇ ਵਿੱਚ ਵੀ ਇਹਦਾ ਬੈਨੀਫਿਟ ਹੈ, ਕਿਉਂਕਿ ਬਦਾਮ ਦੇ ਵਿੱਚ ਕਾਰਬੋਹਾਈਡਰੇਟਸ ਘੱਟ ਨੇ, ਪ੍ਰੋਟੀਨ ਜ਼ਿਆਦਾ ਨੇ, ਹੈਲਦੀ ਫੈਟਸ ਜ਼ਿਆਦਾ ਨੇ। ਇਸ ਕਰਕੇ bloodsugar ਨੂੰ ਵੀ ਘੱਟ ਕਰਨ ਦੇ ਵਿੱਚ ਇਹਦਾ ਵਧੀਆ ਰੋਲ ਹੈ ਔਰ ਇਹਦੇ ਤੇ ਬਹੁਤ ਸਾਰੀਆਂ ਸਟੱਡੀਜ਼ ਵੀ ਹੋਈਆਂ ਨੇ ਜਿਹਨੇ ਇਹਨੂੰ ਪ੍ਰੂਵ ਕੀਤਾ। ਤੋ ਬਦਾਮ ਦੇ ਹਜ਼ਾਰਾਂ ਹੀ ਫਾਇਦੇ ਨੇ, ਪਰ ਕਿਹੜਾ ਬਦਾਮ? ਤੋ ਅਸੀਂ ਗੱਲ ਕਰੀਏ ਦੇਸੀ ਬਦਾਮ ਦੀ। ਤੋ ਜਿਹੜੇ ਦੇਸੀ ਜਿਹੜੀ ਗੁਲਬੰਦੀ ਬਦਾਮ ਹੈ ਸਾਡਾ ਔਰ ਮਰਵਾ ਬਦਾਮ ਹੈ, ਇਹ ਕੈਲੀਫੋਰਨੀਆ ਬਦਾਮ ਦੇ ਮੁਕਾਬਲੇ ਥੋੜ੍ਹੇ ਛੋਟੇ ਸਾਈਜ਼ ਦੇ ਹੁੰਦੇ ਨੇ, ਲੇਕਿਨ ਫਾਇਦਿਆਂ ਦੇ ਵਿੱਚ ਇਹ ਕਈ ਗੁਣਾ ਵੱਡੇ ਨੇ ਉਹਦੇ ਤੋਂ। ਕੈਲੀਫੋਰਨੀਆ ਬਦਾਮ ਜਿਹੜਾ ਵੱਡਾ ਜ਼ਰੂਰ ਹੈ, ਉਹ ਜਿਹੜਾ ਛੋਟੇ ਬਦਾਮਾਂ ਦੇ ਵਿੱਚ ਆਇਲ ਹੈ ਉਹ ਕਿਤੇ ਜ਼ਿਆਦਾ ਹੈ ਵੱਡੇ ਨਾਲੋਂ। ਤੋ ਇਸੇ ਕਰਕੇ ਇਹਦੇ ਵਿੱਚ ਓਮੇਗਾ 3 ਫੈਟੀ ਐਸਿਡਸ ਵੀ ਨੇ, ਜਿਹੜਾ heart, ਸਕਿਨ, ਬੋਨਸ, ਬ੍ਰੇਨ ਔਰ ਅੱਖਾਂ ਵਾਸਤੇ ਬਹੁਤ ਬੈਨੀਫੀਸ਼ੀਅਲ ਹੈ। ਇਸ ਕਰਕੇ ਕੋਸ਼ਿਸ਼ ਕਰਕੇ ਨਾ ਸਾਨੂੰ ਜਿਹੜਾ ਦੇਸੀ ਬਦਾਮ ਹੈ ਉਹੀ ਲੈਣਾ ਚਾਹੀਦਾ। ਇਹ ਕਿਸੇ ਵੀ ਆਮ ਆਪਣੀ ਕਰਿਆਨੇ ਦੀ ਦੁਕਾਨ ਤੋਂ ਮਿਲ ਜਾਣਗੇ। ਅੱਛਾ, ਦੂਸਰਾ ਜਿਹੜਾ ਮੇਵਾ ਹੈ ਜਿਹਦੀ ਆਪਾਂ ਗੱਲ ਕਰਨੀ ਹੈ ਉਹ ਹੈ ਅੰਜੀਰ, ਫਿਗ ਜਿਹਨੂੰ ਅੰਗਰੇਜ਼ੀ ਦੇ ਵਿੱਚ ਕਹਿੰਦੇ ਨੇ। ਵੈਸੇ ਤਾਂ ਅੰਜੀਰ ਜਿਹੜੀ ਹੈ ਇਹ ਡਾਰਕ ਪਰਪਲ ਰੰਗ ਦੀ ਹੁੰਦੀ ਹੈ, ਬੈਂਗਣੀ ਕਲਰ ਦੀ, ਪਰ ਇਹਦੇ ਅੰਦਰ ਬਹੁਤ ਸਾਰੇ ਬੀਜ ਹੁੰਦੇ ਨੇ। ਪਰ ਅਸੀਂ ਜਨਰਲੀ ਡਰਾਈ ਫਰੂਟ ਦੀ ਸ਼ਕਲ ਦੇ ਵਿੱਚ ਇਹਨੂੰ ਜਾਣਦੇ ਹਾਂ, ਇਹਨੂੰ ਸੁਕਾ ਕੇ ਵੇਚਿਆ ਜਾਂਦਾ।
ਜਿਹੜੀ ਅੰਜੀਰ ਹੈ, ਇਹ ਤੁਹਾਡੀ ਪਾਚਨ ਵਾਸਤੇ ਰਾਮਬਾਣ ਔਸ਼ਧੀ ਹੈ। ਜੇ ਤੁਹਾਨੂੰ ਕਬਜ਼ ਦੀ ਸ਼ਿਕਾਇਤ ਹੈ ਜਾਂ ਤੁਹਾਨੂੰ ਇਸ ਤਰ੍ਹਾਂ ਫੀਲ ਹੁੰਦਾ ਵੀ ਪੇਟ ਚੰਗੀ ਤਰ੍ਹਾਂ ਸਾਫ਼ ਨਹੀਂ ਹੋਇਆ, ਤਾਂ ਅੰਜੀਰ ਜ਼ਰੂਰ ਖਾਣੀ ਚਾਹੀਦੀ ਹੈ, ਇਹਦਾ ਫਾਇਦਾ ਮਿਲੂਗਾ। ਸਟੱਡੀਜ਼ ਦੇ ਵਿੱਚੋਂ ਇਹ ਪਤਾ ਲੱਗਿਆ ਕਿ ਅੰਜੀਰ ਖਾਣ ਦੇ ਨਾਲ ਅੰਦਰ ਜਿਹੜਾ ਤੁਹਾਡਾ ਮਲ ਹੁੰਦਾ, ਉਹ ਜਲਦੀ ਪਾਸ ਹੁੰਦਾ ਔਰ ਉਹ ਤੁਹਾਡਾ ਨਾੜਾਂ ਜਿਹੜੀਆਂ ਨੇ ਸਾਫ਼ ਹੁੰਦੀਆਂ ਨੇ ਬਹੁਤ। ਔਰ ਅੰਜੀਰ ਜਿਹੜੀ ਹੈ ਤੁਹਾਡੀ ਪ੍ਰਜਨਨ ਸ਼ਕਤੀ ਦੋਨੋਂ ਪੁਰਸ਼ਾਂ ਔਰ ਔਰਤਾਂ ਦੇ ਵਿੱਚ ਵਧਾਉਂਦਾ ਔਰ ਇਹਦੇ ਬਹੁਤ ਬੈਨੀਫਿਟ ਹੈ ਇਹਦੇ। ਔਰ ਮਹਿਲਾਵਾਂ ਦੇ ਵਿੱਚ, ਔਰਤਾਂ ਦੇ ਵਿੱਚ ਹਾਰਮੋਨਸ ਨੂੰ ਵੀ ਬੈਲੈਂਸ ਕਰਦਾ। ਤਾਂ ਉਹ ਅੰਜੀਰ ਨੂੰ ਐਵੇਂ ਛੋਟਾ ਨਾ ਜਾਣਿਓ। ਸਕਿਨ ਵਾਸਤੇ ਅੰਜੀਰ ਬਹੁਤ ਕਾਮਯਾਬ ਹੈ। ਅੰਜੀਰ ਇੱਕ ਤਾਂ ਐਂਟੀ ਇਨਫਲਾਮੇਟਰੀ ਹੈ, ਮਤਲਬ ਸੋਜਣਾ ਘਟਾਉਂਦੀ ਹੈ। ਐਂਟੀ ਆਕਸੀਡੈਂਟਸ ਹੈ ਇਹਦੇ ਵਿੱਚ ਬਹੁਤ ਸਾਰੇ, ਜਿਹਦੇ ਕਰਕੇ ਫ੍ਰੀ ਰੈਡੀਕਲਸ ਨਹੀਂ ਬਣਨ ਦਿੰਦਾ ਇਹ। ਔਰ ਜੇ ਸਕਿਨ ਦੇ ਉੱਤੇ ਕੋਈ ਇਨਫਲੇਮੇਸ਼ਨ ਹੈ, ਸੋਜਾ ਹੈ, ਤਾਂ ਉਹਨੂੰ ਵੀ ਇਹ ਕਾਬੂ ਕਰਨ ਦੇ ਵਿੱਚ ਇਹ ਬਹੁਤ ਕਾਰਗਰ ਹੈ ਇਹ। ਮਤਲਬ ਸਟੱਡੀਜ਼ ਦੇ ਵਿੱਚ ਪਾਇਆ ਗਿਆ ਕਿ ਡਰਮੇਟਾਈਟਸ ਵਾਸਤੇ ਕਿਸੇ ਵੀ ਜਿਹੜੀ ਤੁਹਾਡੀ ਕਾਸਮੈਟਿਕ ਕਰੀਮ ਹੈ, ਉਹਦੇ ਤੋਂ ਕਿਤੇ ਜ਼ਿਆਦਾ ਇਫੈਕਟਿਵ ਹੈ। ਤੋ ਅੰਜੀਰ ਜਿਹੜਾ ਬਹੁਤ ਇਹ ਨਿਊਟਰੀਐਂਟ ਡੈਂਸ ਫਰੂਟ ਹੈ ਔਰ ਇਹ ਬਾਡੀ ਦੇ ਅਲੱਗ-ਅਲੱਗ ਫੰਕਸ਼ਨਸ ਦੇ ਵਿੱਚ ਕੰਮ ਕਰਦਾ। ਫਿਰ ਉਹ ਚਾਹੇ ਕੋਲੇਸਟ੍ਰੋਲ ਘੱਟ ਕਰਨ ਦਾ ਹੋਵੇ, ਚਾਹੇ liver ਨੂੰ ਸਾਫ਼ ਕਰਨਾ ਹੋਵੇ, ਚਾਹੇ ਜੁਆਇੰਟ ਪੇਨਸ ਦੀ ਰਾਹਤ ਹੋਵੇ, ਚਾਹੇ ਵਾਲਾਂ ਦੀ ਗਰੋਥ ਦੀ ਗੱਲ ਹੋਵੇ, ਤੋ ਇਹ ਅੰਜੀਰ ਦੇ ਬਹੁਪੱਖੀ ਫਾਇਦੇ ਨੇ ਇਹ। ਔਰ ਅਗਲਾ ਜਿਹੜਾ ਮੇਵਾ ਹੈ, ਉਹ ਹੈ ਅਖਰੋਟ। ਅਖਰੋਟ ਦੀ ਜੇ ਆਪਾਂ ਸ਼ਕਲ ਦੇਖੀਏ ਨਾ, ਉਹ ਬਿਲਕੁਲ ਤੁਹਾਡੇ ਦਿਮਾਗ ਵਰਗੀ ਸ਼ਕਲ ਦਾ ਬਣਿਆ। ਇਹ ਸ਼ਾਇਦ ਕੁਦਰਤ ਨੇ ਇੱਕ ਇਸ਼ਾਰਾ ਹੈ ਕਿ ਵੀ ਇਹ ਨਾ ਸਿਰਫ ਆਯੁਰਵੇਦ ਦੇ ਵਿੱਚ ਇਹਦੀ ਬਹੁਤ ਮਹਿਮਾ ਗਾਈ ਗਈ ਹੈ, ਬਲਕਿ ਅਜੋਕੀ ਸਾਇੰਸ ਵੀ ਇਹ ਪ੍ਰੂਵ ਕਰ ਚੁੱਕੀ ਹੈ ਕਿ ਜਿਹੜਾ ਅਖਰੋਟ ਹੈ ਤੁਹਾਡੇ ਬ੍ਰੇਨ ਵਾਸਤੇ ਸੁਪਰ ਫੂਡ ਹੈ। ਔਰ ਇਹਦੇ ਵਿੱਚ ਫ੍ਰੀ ਫੈਟੀ ਐਸਿਡ ਜਿਹੜੇ ਓਮੇਗਾ 3 ਹੈ, ਕਿਸੇ ਵੀ ਹੋਰ ਵੈਜੀਟੇਬਲ ਨਾਲੋਂ ਕਿਤੇ ਜ਼ਿਆਦਾ ਨੇ। ਇਸ ਕਰਕੇ ਆਪਣੀ ਜਿਹੜੀ ਮੈਮਰੀ ਹੈ ਉਹਨੂੰ ਸ਼ਾਰਪ ਕਰਦਾ ਹੈ, ਬ੍ਰੇਨ ਦਾ ਸੰਤੁਲਨ ਬਣਾ ਕੇ ਰੱਖਦਾ ਹੈ, ਬ੍ਰੇਨ ਸੈਲਸ ਨੂੰ ਵਧਾਉਂਦਾ ਔਰ ਜਿਹੜੇ ਨਿਊਰੋਲੋਜੀਕਲ ਪਾਥਵੇਜ਼ ਆ ਉਹਨਾਂ ਨੂੰ ਵੀ ਸਹੀ ਰੱਖਦਾ ਹੈ। ਤੋ ਇਸ ਕਰਕੇ ਜਿਹੜੀ ਦਿਮਾਗ ਰਿਲੇਟਡ ਪ੍ਰੋਬਲਮਸ ਨੇ, ਉਹਨਾਂ ਨੂੰ ਘਟਾਉਣ ਦੇ ਵਿੱਚ ਇਹ ਬਹੁਤ ਹੈਲਪਫੁਲ ਰਹਿੰਦਾ ਔਰ ਹੈਲਦੀ ਫੈਟਸ ਦਾ ਇਹ ਬਹੁਤ ਵਧੀਆ ਸੋਰਸ ਹੈ। ਤੋ ਬੈਡ ਕੋਲੇਸਟ੍ਰੋਲ ਵੀ ਘਟਾਉਂਦਾ ਇਹ ਔਰ ਗੁੱਡ ਕੋਲੇਸਟ੍ਰੋਲ ਨੂੰ ਵਧਾਉਂਦਾ ਹੈ। ਜਿਹੜੀਆਂ ਸਾਡੀਆਂ ਆਰਟਰੀਜ਼ ਨੇ, ਨਾੜੀਆਂ ਨੇ, ਉਹਨਾਂ ਨੂੰ ਸਾਫ਼ ਰੱਖਦਾ, ਉਹਦੇ ਅੰਦਰ ਕੈਲਸੀਫਿਕੇਸ਼ਨ ਨਹੀਂ ਹੋਣ ਦਿੰਦਾ, ਜਿਹਦੇ ਕਰਕੇ ਖੂਨ ਜਿਹੜਾ ਉਹ ਆਰਾਮ ਨਾਲ ਪਾਸ ਹੁੰਦਾ ਰਹਿੰਦਾ ਔਰ heart ਅਟੈਕ ਦੇ ਚਾਂਸਸ ਵੀ ਇਹਦੇ ਨਾਲ ਘਟਦੇ ਨੇ, ਬਲੱਡ ਪ੍ਰੈਸ਼ਰ ਵੀ ਕੰਟਰੋਲ ਦੇ ਵਿੱਚ ਰਹਿੰਦਾ। ਅਖਰੋਟ ਦਾ ਇੱਕ ਹੋਰ ਬਹੁਤ ਇੰਟਰਸਟਿੰਗ ਬੈਨੀਫਿਟ ਹੈ ਜਿਹੜਾ ਜ਼ਿਆਦਾਤਰ ਲੋਕ ਨਹੀਂ ਜਾਣਦੇ। ਅਖਰੋਟ ਦੇ ਵਿੱਚ ਜਿਹੜੇ ਕੈਂਸਰ ਦੇ ਬਾਡੀ ਸੈਲਸ ਬਣਦੇ ਨੇ, ਉਹਨਾਂ ਨੂੰ ਮਾਰਨ ਦੇ ਵਿੱਚ ਵੀ ਬਹੁਤ ਇਹਦਾ ਵੱਡਾ ਰੋਲ ਹੈ। ਪਰ ਕਿੰਨੇ ਅਖਰੋਟ ਇੱਕ ਦਿਨ ਦੇ ਵਿੱਚ ਖਾਣੇ ਨੇ, ਕਿਸ ਤਰ੍ਹਾਂ ਖਾਣੇ ਔਰ ਕਦੋਂ ਖਾਣੇ, ਉਹਦੇ ਬਾਰੇ ਆਪਾਂ ਹੁਣੇ ਗੱਲ ਕਰਦੇ ਹਾਂ। ਔਰ ਫਾਈਨਲੀ ਜਿਹੜਾ ਚੌਥਾ ਮੇਵਾ ਜਿਹੜਾ ਹੈਗਾ, ਉਹ ਹੈਗਾ ਸੌਗੀ, ਕਿਸ਼ਮਿਸ਼। ਅੰਗੂਰਾਂ ਨੂੰ ਜਦੋਂ ਸੁਕਾ ਦਿੱਤਾ ਜਾਂਦਾ ਤਾਂ ਕਿਸ਼ਮਿਸ਼ ਬਣ ਜਾਂਦੀ ਹੈ, ਸੌਗੀ ਬਣ ਜਾਂਦੀ ਹੈ। ਇਹ ਨੈਚੁਰਲੀ ਸਵੀਟ ਹੈ ਔਰ ਇਹਦੇ ਅੰਦਰ ਕਿਉਂਕਿ ਫਾਈਬਰ ਹੈ ਔਰ ਐਂਟੀਆਕਸੀਡੈਂਟ ਬਹੁਤ ਜ਼ਿਆਦਾ ਨੇ, ਇਸ ਕਰਕੇ ਖਾਣੇ ਦੀ ਪਾਚਨ ਦੇ ਵਿੱਚ ਬਹੁਤ ਜ਼ਿਆਦਾ ਕੰਮ ਕਰਦਾ। ਜੇ ਤੁਹਾਡਾ ਸਰੀਰ ਹਰ ਵੇਲੇ ਥੱਕਿਆ ਥੱਕਿਆ ਰਹਿੰਦਾ ਹੈ, ਐਨਰਜੀ ਮਹਿਸੂਸ ਨਹੀਂ ਹੁੰਦੀ, ਕੁਝ ਕਰਨ ਦਾ ਦਿਲ ਨਹੀਂ ਕਰਦਾ ਔਰ ਤੁਸੀਂ ਮਹਿੰਗੇ ਮਹਿੰਗੇ ਜਿਹੜੇ ਕੈਪਸੂਲ ਨੇ ਉਹ ਐਨਰਜੀ ਦੇ ਖਾ ਕੇ ਥੱਕ ਚੁੱਕੇ ਹੋ, ਤਾਂ ਇੱਕ ਵਾਰੀ ਕਿਸ਼ਮਿਸ਼ ਖਾਣਾ ਜ਼ਰੂਰ ਸ਼ੁਰੂ ਕਰੋ। ਇਹਦੇ ਨਾਲ ਸਟੱਡੀਜ਼ ਦੇ ਵਿੱਚ ਇਹ ਵੀ ਸਾਬਤ ਹੋਇਆ ਕਿ ਚੰਗੀ ਚੰਗੀਆਂ ਸਪੋਰਟਸ ਜਿਹੜੀਆਂ ਡਰਿੰਕਸ ਹੈ, ਉਹਨਾਂ ਦੇ ਬਰਾਬਰ ਜਾਂ ਉਹਨਾਂ ਤੋਂ ਜ਼ਿਆਦਾ ਫਾਇਦਾ ਦਿੰਦੀ ਹੈ ਕਿਸ਼ਮਿਸ਼। ਜਿਨ੍ਹਾਂ ਦਾ ਬਲੱਡ ਪ੍ਰੈਸ਼ਰ ਲੋ ਰਹਿੰਦਾ, ਖਾਸ ਤੌਰ ਤੇ ਜਿਨ੍ਹਾਂ ਨੂੰ ਥਕਾਨ ਰਹਿੰਦੀ ਹੈ, ਚੱਕਰ ਆਉਂਦੇ ਨੇ, ਉਹਨਾਂ ਵਾਸਤੇ ਇਹ ਕਿਸ਼ਮਿਸ਼ ਜਿਹੜੀ ਹੈ ਤੁਹਾਡੀ ਸੌਗੀ ਹੈ, ਬਹੁਤ ਜ਼ਿਆਦਾ ਫਾਇਦਾ ਦਿੰਦਾ। ਤੇ ਜੇ ਬਾਡੀ ਦੇ ਵਿੱਚ ਆਇਰਨ ਦੀ ਕਮੀ ਹੈ, ਖੂਨ ਦੀ ਕਮੀ ਹੈ, ਹੀਮੋਗਲੋਬਿਨ ਲੈਵਲ ਤੁਹਾਡੇ ਡਾਊਨ ਨੇ, ਤਾਂ ਵੀ ਜਿਹੜੀ ਕਿਸ਼ਮਿਸ਼ ਹੈ ਇਹ ਇੱਕ ਨੈਚੁਰਲ ਰੈਮੇਡੀ ਹੈ, ਬਹੁਤ ਜ਼ਬਰਦਸਤ ਚੀਜ਼ ਹੈ ਇਹ। ਤੋ ਇਹਦੇ ਵਿੱਚ, ਕਿਸ਼ਮਿਸ਼ ਦੇ ਵਿੱਚ ਬੋਰੋਨ ਹੁੰਦਾ, ਜਿਹੜਾ ਕੈਲਸ਼ੀਅਮ ਔਰ ਵਾਈਟਾਮਿਨਸ ਦੇ ਨਾਲ ਮਿਲ ਕੇ ਬੋਨਸ ਨੂੰ ਸਟਰੋਂਗ ਕਰਦਾ, ਤੁਹਾਡੀਆਂ ਜਿਹੜੀਆਂ ਹੱਡੀਆਂ ਨੂੰ ਬਹੁਤ ਸਟਰੋਂਗ ਕਰਦਾ, ਦੰਦਾਂ ਨੂੰ, ਮਸੂੜਾਂ ਦੀ ਕਿਸੇ ਵੀ ਪ੍ਰੋਬਲਮ ਦੇ ਵਿੱਚ ਇਹ ਬਹੁਤ ਜ਼ਿਆਦਾ ਬੈਨੀਫਿਟ ਦਿੰਦਾ। ਹੁਣ ਇਹ ਚਾਰੇ ਮੇਵਿਆਂ ਦੀ ਤਾਂ ਗੱਲ ਆਪਾਂ ਕਰ ਲਈ ਹੈ ਨਾ, ਸੌਗੀ ਹੋ ਗਈ, ਅੰਜੀਰ ਹੋ ਗਈ, ਅਖਰੋਟ ਹੋ ਗਿਆ, ਬਦਾਮ ਹੋ ਗਿਆ, ਲੇਕਿਨ ਇਹ ਕਦੋਂ ਤੇ ਕਿੰਨੇ ਖਾਣੇ ਨੇ ਇਹ ਬਹੁਤ ਜ਼ਰੂਰੀ ਹੈ, ਨਹੀਂ ਤਾਂ ਫਾਇਦੇ ਦੀ ਜਗ੍ਹਾ ਨੁਕਸਾਨ ਵੀ ਹੋ ਸਕਦਾ। ਰਾਤ ਨੂੰ ਸੌਣ ਤੋਂ ਪਹਿਲਾਂ ਇੱਕ ਕਟੋਰੀ ਦੇ ਵਿੱਚ 4 ਬਦਾਮ ਤੇ ਇੱਕ ਦੇਸੀ ਗਿਰੀ ਲੈਣੀ ਹੈ ਇਹ, ਔਰ ਇੱਕ ਅਖਰੋਟ। ਸਿਰਫ 4 ਬਦਾਮ ਔਰ ਇੱਕ ਅਖਰੋਟ, ਇਹ ਨਹੀਂ ਹੈ ਵੀ ਕਿਲੋ ਲੈ ਲੈਣਾ, ਇੱਕ ਕਟੋਰੀ ਦੇ ਵਿੱਚ ਹੈ ਨਾ। ਤੇ ਇਹਨੂੰ ਪਾਣੀ ਦੇ ਵਿੱਚ ਭਿਗੋ ਕੇ ਰੱਖ ਦੇਣਾ। ਤੇ ਦੂਸਰੀ ਕਟੋਰੀ ਦੇ ਵਿੱਚ 2 ਅੰਜੀਰ ਤੇ 4 ਦਾਣੇ ਕਿਸ਼ਮਿਸ਼ ਦੇ, ਸਿਰਫ 2 ਅੰਜੀਰ ਔਰ 4 ਦਾਣੇ ਕਿਸ਼ਮਿਸ਼ ਦੇ, ਇਹਨੂੰ ਭਿਗੋ ਕੇ ਰੱਖ ਦੇਣਾ। ਇਹਦੇ ਜਿਹੜੀ ਦੂਜੀ ਕਟੋਰੀ ਹੈ, ਇਹਦੇ ਵਿੱਚ ਸਿਰਫ ਓਨਾ ਕੁ ਪਾਣੀ ਪਾਣਾ ਜਿਹਦੇ ਵਿੱਚ ਕਿ ਤੁਹਾਡੀ ਅੰਜੀਰ ਔਰ ਸੌਗੀ ਸਿਰਫ ਡੁੱਬ ਜੇ, ਭਿਗੋਈ ਜਾਵੇ, ਔਰ ਜਿਹੜਾ ਸਾਡਾ ਬਦਾਮ ਤੇ ਅਖਰੋਟ ਸੀਗਾ ਉਹਦੇ ਵਿੱਚ ਖੁੱਲ੍ਹਾ ਪਾਣੀ ਪਾਣਾ। ਤੋ ਇਹ ਹੁਣ ਸੋਚਣ ਵਾਲੀ ਗੱਲ ਹੈ, ਦੋਨਾਂ ਨੂੰ ਅਲੱਗ-ਅਲੱਗ ਕਟੋਰੀ ਦੇ ਵਿੱਚ ਕਿਉਂ ਅਸੀਂ ਭਿਗੋਇਆ? ਇਹਦਾ ਇੱਕ ਕਾਰਨ ਹੈ, ਕਿਉਂਕਿ ਜਿਹੜਾ ਅਖਰੋਟ ਔਰ ਬਦਾਮ ਜਿਹੜੇ ਪਾਣੀ ਦੇ ਵਿੱਚ ਆਪਾਂ ਭਿਗੋਏ ਨੇ, ਉਹ ਪਾਣੀ ਬਿਲਕੁਲ ਯੂਜ਼ ਨਹੀਂ ਕਰਨਾ। ਹਾਂਜੀ, ਉਹਨੂੰ ਬਿਲਕੁਲ ਯੂਜ਼ ਨਹੀਂ ਕਰਨਾ, ਕਿਉਂਕਿ ਜਿਹੜਾ ਬਦਾਮ ਔਰ ਅਖਰੋਟ ਹੈ, ਜਿਹੜੇ ਬਾਕੀ ਜਿਹੜੇ ਨਟਸ ਨੇ, ਮਤਲਬ ਜਿਹੜੇ ਬਾਕੀ ਮੇਵੇ ਨੇ, ਇਹਨਾਂ ਦੇ ਵਿੱਚ ਕੁਝ ਐਂਟੀ ਨਿਊਟਰੀਐਂਟਸ ਹੁੰਦੇ ਨੇ, ਜਿਵੇਂ ਫਾਈਟਿਕ ਐਸਿਡ, ਜਿਹੜਾ ਭਿਗੋਣ ਦੇ ਨਾਲ ਨਿਕਲ ਜਾਂਦਾ। ਤੇ ਇਹਨੂੰ ਇਹਨੂੰ ਡੋਲ੍ਹ ਦੇਣਾ। ਇੱਥੇ ਹੀ ਜਿੱਥੇ ਤੁਹਾਡੇ ਅੰਜੀਰ ਤੇ ਕਿਸ਼ਮਿਸ਼ ਹੈ, ਇਹਦਾ ਪਾਣੀ ਜ਼ਰੂਰ ਪੀਣਾ, ਕਿਉਂਕਿ ਇਹ ਪਾਣੀ ਦੇ ਅੰਦਰ ਬਹੁਤ ਤਾਕਤ ਹੁੰਦੀ ਹੈ ਔਰ ਕੁਝ ਵਾਟਰ ਸੋਲੂਬਲ ਨਿਊਟਰੀਐਂਟਸ ਵੀ ਹੁੰਦੇ ਨੇ। ਤੋ ਅੰਜੀਰ ਤੇ ਕਿਸ਼ਮਿਸ਼ ਦਾ ਖਾਣ ਦੇ ਨਾਲ ਨਾਲ ਪਾਣੀ ਵੀ ਪੀਣਾ। ਤੋ ਸਵੇਰੇ ਉੱਠਦੇ ਹੀ ਬਦਾਮ ਦੇ ਛਿਲਕੇ ਉਤਾਰ ਦੇਣੇ ਚਾਹੀਦੇ ਨੇ। ਅਕਸਰ ਲੋਕ ਇਹ ਪੁੱਛਦੇ ਨੇ ਕਿ ਵੀ ਜਿਹੜੇ ਨਿਊਟਰੀਐਂਟਸ ਆ ਉਹ ਛਿਲਕੇ ਦੇ ਵਿੱਚ, ਬਦਾਮ ਦੇ ਛਿਲਕੇ ਦੇ ਵਿੱਚ ਬਹੁਤ ਸਾਰੇ ਨਿਊਟਰੀਐਂਟ ਹੁੰਦੇ ਆ, ਲੇਕਿਨ ਆਯੁਰਵੇਦ ਇਹ ਮੰਨਦਾ ਕਿ, ਔਰ ਇਹ ਠੀਕ ਵੀ ਹੈ, ਕਿ ਛਿਲਕਾ ਜੇ ਉੱਪਰ ਬਦਾਮ ਦੇ ਰਹਿ ਜੇ ਤਾਂ ਉਹਦੀ ਅਬਜ਼ੌਰਪਸ਼ਨ ਜਿਹੜੀ ਹੈ ਉਹਦੇ ਵਿੱਚ ਪ੍ਰੋਬਲਮ ਆਉਂਦੀ ਹੈ। ਤਾਂ ਫਿਰ ਕੀ ਫਾਇਦਾ ਜੇ ਆਪਾਂ ਬਦਾਮ ਖਾਇਆ ਵੀ ਔਰ ਪੂਰਾ ਫਾਇਦਾ ਉਹਦਾ ਨਹੀਂ ਲਿਆ। ਇਸੇ ਕਰਕੇ ਸਾਡੀਆਂ ਜਿਹੜੀਆਂ ਦਾਦੀਆਂ ਨਾਨੀਆਂ ਸੀ, ਸ਼ੁਰੂ ਤੋਂ ਛਿਲਕਾ ਉਤਾਰ ਕੇ ਖਾਣ ਦੀ ਹੀ ਸਲਾਹ ਦਿੰਦੀਆਂ ਸੀਗੀਆਂ। ਅਖਰੋਟ ਦਾ ਵੀ ਜੇ ਕੋਸ਼ਿਸ਼ ਕਰਕੇ ਉਤਰ ਸਕੇ ਮਾੜਾ ਮੋਟਾ ਛਿਲਕਾ ਤਾਂ ਚੰਗੀ ਗੱਲ ਹੈ। ਤੇ ਹੁਣ ਇਹ ਚਾਰੇ ਜਿਹੜੀਆਂ ਚੀਜ਼ਾਂ ਨੇ, ਇਹਨਾਂ ਨੂੰ ਇੱਕ ਇਕੱਠੀਆਂ ਮਤਲਬ ਖਾਣੀਆਂ ਨੇ, ਉਦੋਂ ਤੱਕ ਚਬਾਣਾ, ਇਹਨੂੰ ਸਿੱਧਾ ਅੰਦਰ ਲੰਘਾਉਣਾ ਨਹੀਂ ਹੈਗਾ। ਮਤਲਬ ਉਹ ਜੇ ਇਹਨੂੰ ਸਿੱਧਾ ਨਿਗਲ ਲਾਂਗੇ ਫਿਰ ਕੋਈ ਫਾਇਦਾ ਨਹੀਂ। ਇਹਨੂੰ ਚੰਗੀ ਤਰ੍ਹਾਂ ਦਬਾ ਕੇ, ਜਿਵੇਂ ਮਿਕਸੀ ਦੇ ਵਿੱਚ ਇਹਦੀ ਪੇਸਟ ਬਣ ਜਾਂਦੀ ਹੈ, ਉਸ ਤਰ੍ਹਾਂ ਦੀ ਇਹਦੀ ਪੇਸਟ ਬਣਾ ਲਈ ਜਾਵੇ। ਤੇ ਜੇ ਤੁਹਾਨੂੰ ਚਬਾਣ ਦੇ ਵਿੱਚ ਮਤਲਬ ਦਿੱਕਤ ਆਉਂਦੀ ਹੈ ਤਾਂ ਤੁਸੀਂ ਇਹਨੂੰ ਬਾਹਰ ਮਿਕਸੀ ਦੇ ਵਿੱਚ ਵੀ ਇਹਦੀ ਇਕੱਠੀ ਚਟਨੀ ਜੀ ਬਣਾ ਕੇ ਉਵੇਂ ਵੀ ਖਾ ਸਕਦੇ ਹੋ। ਤੇ ਜਿਹੜਾ ਇਹਦਾ ਕਿਸ਼ਮਿਸ਼ ਦਾ ਤੇ ਅੰਜੀਰ ਦਾ ਜਿਹੜਾ ਸੀਗਾ ਪਾਣੀ, ਉਹ ਵੀ ਜ਼ਰੂਰ ਪੀਣਾ, ਉਹਨੂੰ ਡੋਲ੍ਹਣਾ ਨਹੀਂ ਹੈ। ਤੋ ਸਵੇਰੇ ਪਹਿਲਾਂ ਉੱਠ ਕੇ ਪਾਣੀ ਪੀ ਲਓ ਤੁਸੀਂ, ਉਸ ਤੋਂ ਬਾਅਦ ਫਰੈਸ਼ ਹੋ ਜਾਓ ਔਰ ਉਸ ਤੋਂ ਬਾਅਦ ਤੁਸੀਂ ਇਹਨੂੰ ਖਾ ਲਓ। ਲੇਕਿਨ ਇੱਕ ਚੀਜ਼ ਦਾ ਧਿਆਨ ਰੱਖੀਏ ਕਿ ਇਹਨੂੰ ਖਾਣ ਤੋਂ ਬਾਅਦ 1 ਘੰਟਾ ਕੁਛ ਨਹੀਂ ਖਾਣਾ, ਉਸ ਤੋਂ 1 ਘੰਟੇ ਬਾਅਦ ਹੀ ਆਪਾਂ ਕੁਛ ਖਾਣਾ। ਤੋ ਇਹ ਜਿਹੜਾ ਬਦਾਮ, ਅਖਰੋਟ, ਅੰਜੀਰ ਤੇ ਕਿਸ਼ਮਿਸ਼ ਦਾ ਜਿਹੜਾ ਆਪਸ ਦੇ ਵਿੱਚ ਯੋਗ ਹੈ ਨਾ, ਇੰਨਾ ਜ਼ਬਰਦਸਤ ਕੰਬੀਨੇਸ਼ਨ ਹੈ ਕਿ ਇਹਦੇ ਅੱਗੇ ਮਹਿੰਗੇ ਤੋਂ ਮਹਿੰਗੇ ਜਿਹੜੇ ਤੁਹਾਡੇ ਵਿਟਾਮਿਨ ਦੇ ਕੈਪਸੂਲ ਨੇ, ਉਹ ਵੀ ਫੇਲ ਨੇ। ਸਰੀਰ ਦੀਆਂ ਨਸਾਂ ਤੇ ਅਸਰ ਕਰਕੇ ਅੰਦਰੋਂ ਉਹਦੀ ਜਿਹੜੀ ਕੈਪੇਬਿਲਿਟੀ, ਉਹਦੀ ਸ਼ਮਤਾ ਨੂੰ ਵਧਾਉਂਦਾ। ਸਰੀਰ ਦੀ ਜਿਹੜੀ ਕਮਜ਼ੋਰੀ ਹੈ ਉਹਨੂੰ ਜੜ੍ਹ ਤੋਂ ਖਤਮ ਕਰੂਗਾ। ਖੂਨ ਦੀ ਕਮੀ ਸਹੀ ਹੋਊਗੀ ਇਹਦੇ ਨਾਲ, ਚਿਹਰਾ ਤੁਹਾਡਾ ਸਾਫ਼ ਹੋ ਜਾਊਗਾ, ਖਿਲ ਜਾਊਗਾ ਔਰ ਤੁਹਾਨੂੰ ਕੁਝ ਦਿਨਾਂ ਦੇ ਵਿੱਚ ਹੀ ਇਹਦਾ ਅਸਰ ਦਿਖਾਈ ਪਊਗਾ। ਮਤਲਬ ਫਿਰ ਤੁਸੀਂ ਇਸ ਅਫਸੋਸ ਕਰੋਗੇ ਵੀ ਤੁਹਾਨੂੰ ਪਹਿਲਾਂ ਕਿਉਂ ਨਹੀਂ ਸੀ ਪਤਾ। ਤੋ ਇਹ ਇੰਨਾ ਮਹਿੰਗਾ ਨਹੀਂ ਹੈਗਾ ਸੌਦਾ, ਇਹ ਸਿਰਫ ਦੋ ਦੋ ਚਾਰ ਚਾਰ ਪੀਸ ਹੀ ਲੈਣੇ ਨੇ। ਕੋਈ ਕੋਈ ਵੀ ਲੈ ਸਕਦਾ ਔਰ ਇਹਨੂੰ ਰੈਗੂਲਰ ਲੈਣਾ, ਆਪਾਂ ਇਹਨੂੰ ਲਗਾਤਾਰ ਖਾ ਸਕਦੇ ਹਾਂ। ਘੱਟੋ ਘੱਟ 2 ਮਹੀਨੇ ਤਾਂ ਤੁਸੀਂ ਇਹਨੂੰ ਖਾਓ ਹੀ ਖਾਓ ਔਰ ਫਿਰ ਦੇਖੋ ਕਿ ਤੁਹਾਨੂੰ ਕਿੰਨਾ ਫਰਕ ਇਹ ਛੋਟੇ ਜਿਹੇ ਨੁਕਤੇ ਦੇ ਨਾਲ ਮਿਲਦਾ। ਅਤੇ ਮੈਨੂੰ ਇਸ ਚੀਜ਼ ਦੀ ਉਮੀਦ ਹੈ, ਯਕੀਨ ਹੈ ਕਿ ਤੁਸੀਂ ਇਹਨੂੰ ਆਪਣੀ ਦਿਨਚਰਿਆ ਦੇ ਵਿੱਚ ਸ਼ਾਮਿਲ ਕਰੋਗੇ ਔਰ ਇਹਦੇ ਤੋਂ ਭਰਪੂਰ ਜਿਹੜਾ ਲਾਭ ਹੈ ਉਹ ਲਓਗੇ। ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ, ਸਭ ਦਾ ਮੰਗਲ ਹੋਵੇ।